ਹਾਂਜੀ ਦੋਸਤੋ, ਇੱਕ ਹੁਣੇ-ਹੁਣੇ ਸੁਣਨ ਦੇ ਵਿੱਚ ਖਬਰ ਆਈ ਆ ਵੀ ਪਿੰਡ ਸਹਿਣਾ ਦੇ ਬਰਨਾਲਾ ਜ਼ਿਲ੍ਹਾ ਦੇ ਵਿੱਚ ਇੱਕ ਸਰਪੰਚ ਦਾ ਹੁਣੇ-ਹੁਣੇ ਨਾ ਗੋਲੀਆਂ ਮਾਰ ਕੇ ਕਤਲ ਹੋ ਗਿਆ ਗਾ। ਤੇ ਜਿਹੜਾ ਉਹ ਸਰਪੰਚ ਸੀਗਾ ਸੁਖਵਿੰਦਰ ਸਿੰਘ ਉਹਦਾ ਉਸ ਦਾ ਨਾਮ ਸੀਗਾ। ਤੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਕ ਤਾਂ ਉਹ ਉਗੋਕੇ ਵਾਲੇ ਜਿਹੜੇ ਐਮਐਲਏ ਆ ਬਣਿਆਗਾ, ਉਹਦੇ ਖਿਲਾਫ ਥੋੜਾ ਜਿਹਾ ਬੋਲਦਾ ਸੀ ਕਿਉਂਕਿ ਉਹਨਾਂ ਨੇ ਕੰਮ ਨਹੀਂ ਕੀਤੇ ਸੀਗੇ। ਤੇ ਉਗੋਕੇ ਵਾਲੇ ਐਮਐਲਏ ਨੇ ਉਹਦੇ ਖਿਲਾਫ ਇਹ ਵੀ ਬੋਲਿਆ ਸੀਗਾ ਵੀ ਅਸੀਂ ਤੇਰੇ ਥੱਪੜ ਮਾਰ ਕੇ ਇਦਾਂ ਉਦਾਂ ਕਰ ਦਾਂਗੇ। ਤੇ ਉਸ ਦਾ ਹਨਾ ਮੰਨ ਲਓ ਵੀ ਹੁਣ ਸੁਣਨ ਦੇ ਵਿੱਚ ਖਬਰ ਆਈ ਆ ਵੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮੈਂ ਉਸ ਖਬਰ ਦੀ ਮੰਨ ਲਓ ਵੀ ਜੇ ਉਹ ਸੱਚੀ ਆ ਤਾਂ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾਗਾ। ਤੇ ਭਗਵੰਤ ਮਾਨ ਸਰਕਾਰ ਦੇ ਖਿਲਾਫ ਇਹ ਬੋਲਣ ਦਾ ਨਤੀਜਾ ਉਸ ਨੂੰ ਗੋਲੀਆਂ ਮਿਲੀਆਂ ਨੇ। ਤੇ ਮੇਰੇ ਵੱਲੋਂ ਇਸ ਚੀਜ਼ ਦਾ ਬਹੁਤ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕੀਤਾ ਜਾਂਦਾਗਾ। ਤੇ ਬਾਕੀ ਹੁਣ ਤੁਸੀਂ ਆਪ ਹੀ ਦੇਖ ਲਓ ਵੀ ਹੁਣ ਇੱਕ ਹੋਰ ਮੈਂ ਖਬਰ ਦੇਖੀ ਆ ਵੀ ਕੱਲ ਪਤਾ ਨਹੀਂ ਅਕਾਲੀ ਦਲ ਦੇ ਵਿੱਚੋਂ ਜੁਆਇਨ ਹੋਏ ਬੰਦੇ ਨੂੰ ਟਿਕਟ ਦੇ ਦਿੱਤੀ ਆ ਤਰਨ ਤਾਰਨ ਤੋਂ ਸ਼ਾਇਦ, ਤੇ ਇਹ ਨਤੀਜਾ ਗਾ। ਤੇ ਬਾਕੀ ਜਿਹੜਾ ਇਹਨਾਂ ਦੇ ਖਿਲਾਫ ਬੋਲਦਾਗਾ ਹੁਣ ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ, ਉਹਦਾ ਨਤੀਜਾ ਆਹ ਹੁੰਦਾਗਾ, ਉਹਨੂੰ ਗੋਲੀਆਂ ਮਿਲਦੀਆਂ ਨੇ। ਤੇ ਮੇਰੀ ਬੇਨਤੀ ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।